UK ਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ। ਕੱਲ੍ਹ ਅਸੀਂ ਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਹਾਂ। ਸਾਊਥ ਹਾਲ ਗੁਰਦੁਆਰਾ ਸਾਹਿਬ ਹੈ ਤੇ ਵਾਰਿਸ ਨਾਲ ਤੁਸੀਂ ਪਹਿਲੇ ਮਿਲੋ। ਵਾਰਿਸ, ਰੂਪ।
ਹੈਲੋ ਕਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਵਾਰਿਸ, ਸਤਿ ਸ਼੍ਰੀ ਅਕਾਲ ਕਰੋ।
ਇਹ ਥੋੜਾ ਵੈਦਰ ਕਰਕੇ ਥੋੜਾ ਜਿਹਾ ਇਹਨੂੰ ਕੋਲਡ ਹੋ ਗਿਆ।
ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜਿਹੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਅਸੀਂ ਇਹਦੇ ਨਾਲ ਲੈ ਕੇ ਆਏ ਸੀਗੇ। ਤਾਂ ਆਪਾਂ ਗੁਰੂ ਘਰ ਆ ਚੁੱਕੇ ਹਾਂ। ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਗੁਰੂ ਘਰ ਦੀ ਪਾਰਕਿੰਗ ਹੈ?
ਜੀ।
ਇਹ ਸਾਰੀਆਂ ਗੱਡੀਆਂ ਫੁੱਲ ਹੈ, ਮਤਲਬ ਇੰਨੀ ਸੰਗਤ ਹੋਏਗੀ ਅੰਦਰ?
ਜੀ, ਬਿਲਕੁਲ।
ਅੱਛਾ ਜੀ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ।
ਸਾਊਥ ਹਾਲ।
ਸਾਊਥ ਹਾਲ।
ਇਹਦੇ ਨਾਲ ਹੀ ਟ੍ਰੇਨ ਸਟੇਸ਼ਨ ਆ, ਉੱਥੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸਾਊਥ ਹਾਲ।
ਅੱਛਾ।
ਉਹ ਟ੍ਰੇਨ ਸਟੇਸ਼ਨ ਦਾ ਹੀ ਇਹ ਹਿੱਸਾ ਹੈ।
ਓਕੇ। UK ਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ। ਕੱਲ੍ਹ ਅਸੀਂ ਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਹਾਂ। ਸਾਊਥ ਹਾਲ ਗੁਰਦੁਆਰਾ ਸਾਹਿਬ ਹੈ ਤੇ ਵਾਰਿਸ ਨਾਲ ਤੁਸੀਂ ਪਹਿਲੇ ਮਿਲੋ। ਵਾਰਿਸ, ਰੂਪ।
ਹੈਲੋ ਕਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਵਾਰਿਸ, ਸਤਿ ਸ਼੍ਰੀ ਅਕਾਲ ਕਰੋ।
ਇਹ ਥੋੜਾ ਵੈਦਰ ਕਰਕੇ ਥੋੜਾ ਜਿਹਾ ਇਹਨੂੰ ਕੋਲਡ ਹੋ ਗਿਆ।
ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜਿਹੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਅਸੀਂ ਇਹਦੇ ਨਾਲ ਲੈ ਕੇ ਆਏ ਸੀਗੇ। ਤਾਂ ਆਪਾਂ ਗੁਰੂ ਘਰ ਆ ਚੁੱਕੇ ਹਾਂ। ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਗੁਰੂ ਘਰ ਦੀ ਪਾਰਕਿੰਗ ਹੈ?
ਜੀ।
ਇਹ ਸਾਰੀਆਂ ਗੱਡੀਆਂ ਫੁੱਲ ਹੈ, ਮਤਲਬ ਇੰਨੀ ਸੰਗਤ ਹੋਏਗੀ ਅੰਦਰ?
ਜੀ, ਬਿਲਕੁਲ।
ਅੱਛਾ ਜੀ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ।
ਸਾਊਥ ਹਾਲ।
ਸਾਊਥ ਹਾਲ।
ਇਹਦੇ ਨਾਲ ਹੀ ਟ੍ਰੇਨ ਸਟੇਸ਼ਨ ਆ, ਉੱਥੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸਾਊਥ ਹਾਲ।
ਅੱਛਾ।
ਉਹ ਟ੍ਰੇਨ ਸਟੇਸ਼ਨ ਦਾ ਹੀ ਇਹ ਹਿੱਸਾ ਹੈ।
ਓਕੇ। UK ਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ। ਕੱਲ੍ਹ ਅਸੀਂ ਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਹਾਂ। ਸਾਊਥ ਹਾਲ ਗੁਰਦੁਆਰਾ ਸਾਹਿਬ ਹੈ ਤੇ ਵਾਰਿਸ ਨਾਲ ਤੁਸੀਂ ਪਹਿਲੇ ਮਿਲੋ। ਵਾਰਿਸ, ਰੂਪ।
ਹੈਲੋ ਕਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਵਾਰਿਸ, ਸਤਿ ਸ਼੍ਰੀ ਅਕਾਲ ਕਰੋ।
ਇਹ ਥੋੜਾ ਵੈਦਰ ਕਰਕੇ ਥੋੜਾ ਜਿਹਾ ਇਹਨੂੰ ਕੋਲਡ ਹੋ ਗਿਆ।
ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜਿਹੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਅਸੀਂ ਇਹਦੇ ਨਾਲ ਲੈ ਕੇ ਆਏ ਸੀਗੇ। ਤਾਂ ਆਪਾਂ ਗੁਰੂ ਘਰ ਆ ਚੁੱਕੇ ਹਾਂ। ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਗੁਰੂ ਘਰ ਦੀ ਪਾਰਕਿੰਗ ਹੈ?
ਜੀ।
ਇਹ ਸਾਰੀਆਂ ਗੱਡੀਆਂ ਫੁੱਲ ਹੈ, ਮਤਲਬ ਇੰਨੀ ਸੰਗਤ ਹੋਏਗੀ ਅੰਦਰ?
ਜੀ, ਬਿਲਕੁਲ।
ਅੱਛਾ ਜੀ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ।
ਸਾਊਥ ਹਾਲ।
ਸਾਊਥ ਹਾਲ।
ਇਹਦੇ ਨਾਲ ਹੀ ਟ੍ਰੇਨ ਸਟੇਸ਼ਨ ਆ, ਉੱਥੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸਾਊਥ ਹਾਲ।
ਅੱਛਾ।
ਉਹ ਟ੍ਰੇਨ ਸਟੇਸ਼ਨ ਦਾ ਹੀ ਇਹ ਹਿੱਸਾ ਹੈ।
ਓਕੇ।
ਤੁਸੀਂ ਦੇਖ ਰਹੇ ਹੋ Live Punjabi TV।